ਲਓ ਜੀ, ਫੇਰ ਨਿਕਲੇ ਅੱਜ ਸੁਬਾਹ ਸੁਬਾਹ ਸਾਈਕਲ ਲੈ ਕੇ ਆਪਣਾ। ਤੇ ਅੱਜ ਥੋੜਾ ਜਿਹਾ ਹਨੇਰੇ ਹੀ ਨਿਕਲ ਗਏ, ਹਨੇਰਾ ਹਜੇ ਯਾਰ ਥੋੜਾ ਜਿਹਾ ਦਿਸਣਾ ਨਹੀਂ ਤੁਹਾਨੂੰ ਕਲੀਅਰ, ਦਿਨ ਚੜ੍ਹੇ ਤੋਂ ਦਿਖਾਵਾਂਗੇ। 2 ਕਿਲੋਮੀਟਰ ਆਇਆ ਸੀਗਾ ਤੇ ਕਾਲੀ ਨੇ ਫੋਨ ਕਰ ਲਿਆ। ਕਾਲੀ ਕਹਿੰਦਾ ਮੈਂ ਵੀ ਜਾਣਾ ਯਾਰ। ਮੈਂ ਕਿਹਾ ਫਿਰ ਮੈਂ ਵਾਪਸ ਮੁੜਿਆ ਆਉਣਾ ਥੋੜਾ ਜਿਹਾ, ਤੂੰ ਇੱਧਰੋਂ ਪਿੰਡ ਕੰਨੀਓਂ ਤੁਰ ਪਾ, ਤੈਨੂੰ ਲੈ ਜਾਨਾ ਮੈਂ। ਕਹਿੰਦਾ ਚੱਲ ਠੀਕ ਆ, ਮੈਂ ਤੁਰਦਾ, ਤੂੰ ਇੱਧਰ। ਅੱਜ ਕਿੱਧਰ ਸਾਈਕਲ ਤੜਕੋ ਤੜਕੀ ਲਈ ਜਾਂਦਾ?
ਅੱਜ ਅਰਨੀ ਵਾਲੇ ਨੂੰ।
ਕਿਵੇਂ?
ਵੜਦਾ ਹੀ ਬਸ।
ਉਹ ਇੰਨੀ ਵਾਟ ਨਹੀਂ ਜਾਇਆ ਜਾਣਾ, ਰਹਿਣ ਦੇ।
ਇਹ ਤਾਂ ਗਿਆ ਸਮਝ ਲਓ।
ਲੈ, ਮੁੜਿਆ ਨਹੀਂ ਜਾਣਾ ਫਿਰ ਉੱਥੇ।
ਲੱਤਾਂ 'ਚ ਜਾਨ ਹੋਣੀ ਚਾਹੀਦੀ ਬਈ।
ਹਾਂ।
ਹਾਂ, ਤੇ ਤੋਂ ਬਾਅਦ ਕੰਮ ਤੇ ਵੀ ਜਾਣਾ ਬਸ।
ਤੇ ਹਨੇਰਾ ਹੀ ਬੜਾ ਹਜੇ ਤਾਂ।
ਹਨੇਰਾ ਕੀ ਆਣਾ ਸੀ।
ਅੱਛਾ।
ਬਾਅਦ ਕੰਮ ਕਰਨਾ।
ਲਓ ਜੀ, ਸਾਈਕਲਿੰਗ ਕਰਨ ਚੱਲੇ ਆ ਅੱਜ। ਅੱਜ ਚੋਬਰ ਵੀ ਆ ਗਿਆ, ਕਹਿੰਦਾ ਮੈਂ ਵੀ ਚੱਲੂੰਗਾ। ਲਓ ਜੀ, ਤੁਹਾਨੂੰ ਕਿਹਾ ਸੀਗਾ ਵੀ ਕੱਲ ਨੂੰ ਅਰਨੀ ਵਾਲੇ ਤਾਈਂ ਯਾਤਰਾ ਹੋਊਗੀ। ਆਹ ਦੇਖ ਲਓ, ਮੀਟ ਸ਼ਾਪ ਨੂੰ ਜਾਣਦੇ ਆ ਤੁਸੀਂ, ਬਾਕੀ ਸਾਰੀਆਂ ਦੁਕਾਨਾਂ ਵੀ ਦੇਖ ਲਓ, ਅਰਨੀ ਵਾਲਾ ਹੀ ਆ ਇਹ, ਤੁਹਾਨੂੰ ਇਹ ਤਾਂ ਪਤਾ ਹੀ ਆ। ਤੇ ਨਾਲ ਕਾਲੀ ਵੀ ਅੱਜ ਵੇਖ ਲਓ, ਉਦੋਂ ਹਨੇਰਾ ਸੀ, ਹੁਣ ਦਿਨ ਚੜ ਗਿਆ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਪਹਿਲੀ ਗੱਲ ਤਾਂ।
ਸਤਿ ਸ੍ਰੀ ਅਕਾਲ। ਹੋਰ?
ਹੋਰ ਵਧੀਆ ਜੀ।
ਤੇ ਅੱਜ ਕਿੱਧਰ ਖਿੱਚੀ ਆਉਣਾ ਇਹਨੂੰ?
ਅੱਜ ਅਰਨੀ ਵਾਲੇ ਨੂੰ ਆਏ ਸੀ।
ਹਾਂ।
ਤੁਹਾਨੂੰ ਪਤਾ ਮੂਡ ਬਣ ਗਿਆ ਅੱਜ।
ਹਾਂ, ਸਾਈਕਲ ਯਾਤਰਾ ਕਰਨ ਦਾ। ਠੀਕ ਆ।
ਯਾਰ, ਆਹ ਬੜਾ ਗੰਦਾ ਰਾਹ।
ਹੈਂ?
ਆਹ ਬੜਾ ਗੰਦਾ।
ਇਹ ਬਣਾਉਂਦੇ ਹੀ ਨਹੀਂ, ਇਹ ਪਤਾ ਨਹੀਂ ਕੀ ਚਾਹੁੰਦੇ ਆ। ਇੱਕ ਅੱਧੇ ਨੂੰ ਸਿੱਟ ਕੇ ਬਣਾਉਣਗੇ ਜਦੋਂ ਕਿਸੇ ਦੇ ਵੱਜੀਆਂ ਸੱਟਾਂ ਜਾਂ। ਵਧੀਆ ਰਹੀ ਯਾਤਰਾ?
ਵਧੀਆ ਤਾਂ ਰਹੀ।
ਹੈਂ? ਸਹੀ ਦੱਸ।
ਹਾਂਜੀ, ਹਾਂਜੀ, ਵਧੀਆ।
ਲਓ ਜੀ, ਫੇਸ ਦਿਖਾ ਦਿੰਨੇ ਤੁਹਾਨੂੰ ਮਾੜਾ ਜਿਹਾ ਆਪਣਾ। ਫੇਸ ਦਿਖਾ ਦਿੰਨੇ ਆ ਜੀ। ਹੋਰ ਕਿਵੇਂ ਹੋ ਸਾਰੇ, ਠੀਕ ਹੋ? ਕਰ ਲਓ ਚੈੱਕ। ਕੱਲ ਨੂੰ ਪੰਨੀ ਵਾਲੇ ਦਾ ਰੂਟ ਆ, ਚੱਲੇਗਾ? ਮੈਨੂੰ ਲੱਗਦਾ ਨਹੀਂ ਤੂੰ ਜਾਏਗਾ। ਮੈਨੂੰ ਲੱਗਦਾ ਇੱਕ ਦਿਨ ਹੀ ਆਉਣਾ ਸੀ ਤੂੰ ਬਸ। ਕਿ ਆਏਗਾ? ਲਓ ਜੀ, ਕਹਿੰਦਾ ਡੇਲੀ ਆਵਾਂਗੇ, ਕੋਈ ਨਹੀਂ। ਮੇਰੇ ਮਗਰ ਲੱਗ ਕੇ ਨਾ ਕਹੀਂ, ਲੋਕਾਂ ਨੂੰ ਸਹੀ ਦੱਸ। ਨਜ਼ਾਰਾ ਆਇਆ ਕਿ ਨਹੀਂ? ਹੈਂ? ਵਧੀਆ ਲੱਗਿਆ ਨਾ? ਦਿਨ ਵਧੀਆ ਲੰਘੂ ਹੁਣ। ਹੁਣ ਨੂੰ ਰਜਾਈ ਚ ਪਏ ਹੋਣਾ ਸੀ ਨਹੀਂ ਆਪਾਂ। ਆਓ ਚੱਲੇ ਆਂ ਪਿੰਡਾਂ ਨੂੰ ਵਾਪਸ ਹੁਣ ਅਰਨੀਵਾਲ ਤੋਂ ਵੀਰੋ। ਹਾਂਜੀ। ਡੱਬ ਵਾਲੇ ਵਾਪਸੀ ਤੇ ਡੱਬ ਵਾਲੇ ਆ ਗਏ ਵੀਰੋ। ਲਓ ਬਈ, ਇੱਥੋਂ ਆਪਾਂ ਤੁਰ ਕੇ ਹੋ ਗਏ ਆ, ਪਿੰਡ ਕੋਲੇ ਪਹੁੰਚ ਗਏ ਬਿਲਕੁਲ। ਕਾਲੀ।
ਹਾਂਜੀ।
ਹੁਣ ਤੁਰ ਕੇ ਹੋ ਗਿਆ, ਥੱਕ ਗਿਆ?
ਹਾਂਜੀ, ਹਾਂਜੀ, ਹੁਣ ਤੁਰ ਕੇ
ਬਸ ਇੰਨਾ ਕੀ ਸੀ, ਥੱਕ ਗਿਆ?
ਨਹੀਂ, ਬਸ ਪਿੰਡ ਪਹੁੰਚ ਗਏ।